ਇੱਥੇ ਕੁਲਦੀਪ ਆਪਾਂ ਨੂੰ ਰੋਜ਼ ਫੋਨ ਕਰਦੇ ਨੇ ਬੰਦੇ।
ਪਰਵਿੰਦਰ, ਅੱਜ ਪੁਲਿਸ ਕਹਿ ਦਿੰਦੀ ਆ ਵੀ ਸਾਨੂੰ ਪਤਾ ਨਹੀਂ, ਅੱਜ ਤੂੰ ਖੁਦ ਲੈ ਕੇ ਜਾ ਰਿਹਾ ਉੱਥੇ।
ਅੱਜ ਆਪਾਂ ਚਿੱਟੇ ਸਮੇਤ ਬੰਦਿਆਂ ਸਮੇਤ ਲੈ ਕੇ ਖੁਦ ਜਾ ਰਹੇ ਹਾਂ ਵੀ ਆਹ ਚੱਕੋ ਜੀ, ਆਹ ਬੰਦੇ ਵੇਚਦੇ ਨੇ, ਇੱਥੋਂ ਬੱਚੇ ਲੈ ਕੇ ਆਏ ਨੇ, ਇੱਕ ਕੁੜੀ ਲੈ ਕੇ ਆਈ ਆ, ਹੋਰ ਛੱਡੋ ਮੁੰਡਾ ਕੁੜੀ ਹੈ ਦੇਖੋ ਛੋਟੀ।
ਪਰਵਿੰਦਰ, ਪੁਲਿਸ ਮੂਹਰੇ ਲੱਗੀ ਹੋਈ ਅੱਜ, ਨਾਲ ਚੱਲੀ ਹੋਈ ਆ ਹਨਾ, ਕਹਿੰਦੇ ਵੀ ਅਸੀਂ ਉਹ।
ਚਲੋ ਫੜਨਗੇ ਤਾਂ ਫਿਰ ਇਹੀ, ਆਪਾਂ ਤਾਂ ਫੜ ਨਹੀਂ ਸਕਦੇ ਨਾ।
ਹਾਂ
ਜਾਂ ਇੱਥੇ ਰੇਡ ਕਰ ਦਿੰਦੇ, ਉਹ ਲੁਕੋ ਦਿੰਦੇ ਨੇ। ਹੁਣ ਇਹਨਾਂ ਕੋਲੇ ਪ੍ਰੂਫ ਹੈ, ਚੱਕਣ ਕੁੱਟਣ ਮਲਾਉਣ ਗੋਲੀਆਂ ਦਾ, ਗੋਲੀਆਂ ਹੀ ਵੇਚਦੇ ਨੇ ਕਹਿੰਦੇ ਐਂਟੀਡੋਲ
ਹਾਂ। ਪਰਵਿੰਦਰ, ਅੱਜ ਲਾਈਵ ਆਪਰੇਸ਼ਨ ਕਰਤਾ ਬਈ।
ਜਮਾ। ਹੁਣ ਕੀ ਕਰਾਂ ਬਾਈ, ਦੁਖੀ ਹੈ। ਹੁਣ ਮੈਨੂੰ ਮੈਂ ਤਰੀਕ ਤੇ ਜਾਂਦਾ ਸੀ ਕੁਲਦੀਪ, ਝੂਠੀ ਤਰੀਕ ਤੇ ਤਾਂ ਫੋਨ ਆ ਗਿਆ ਮਹੱਲਾ ਵਾਸੀਆਂ ਦਾ, ਇੱਥੋਂ ਵੀ ਅਸੀਂ ਬੰਦੇ ਫੜੇ ਨੇ, ਜੇ ਨਾ ਆਉਂਦੇ ਤਾਂ ਮਾਰਦੇ ਮਾੜੇ ਵੱਜਦੇ, ਤਾਂ ਫਿਰ ਆਪਾਂ ਆ ਗਏ ਯਾਰ, ਆਪਾਂ ਨੂੰ ਕੀ ਪਰਵਾਹ।
ਹਾਂ ਹਾਂ
ਆਹ ਮਹੱਲੇ ਵਾਲਿਓ ਲੈ ਰੋਜ਼ ਫੋਨ ਕਰਦੇ ਇੱਥੋਂ ਮੈਨੂੰ ਬੀਬੀਆਂ, ਮਾਈਆਂ, ਜਵਾਕ, ਬੱਚੇ ਵੀ ਸਾਡੇ ਮਹੱਲੇ ਝੋਟੇ ਵਿਕਣੋਂ ਨਹੀਂ ਹਟਦਾ, ਆਹ ਲੈ ਕੇ ਆ ਗਏ ਭਾਈ ਜਿਹੜਾ ਚਿੱਟਾ ਵੇਚਦੇ ਨੇ ਉਹਨਾਂ ਦੇ।
ਹਾਂ।
ਰੋਜ਼ ਫੋਨ ਕਰਦੇ ਔਰ ਮੈਨੂੰ ਕੱਲ ਵੀ ਕਰੇ ਵੀ ਅਸੀਂ ਇਕੱਠ ਰੱਖਾਂਗੇ, ਤੂੰ ਆਵੇਂਗਾ, ਤੂੰ ਆਵੇਂਗਾ। ਆ
ਸਾਈਡ ਤੇ ਲਾ ਦੇ ਪਰਵਿੰਦਰ, ਇੱਧਰ ਇੱਧਰ ਲਾ ਦੇ ਮੁੰਡਾ। ਪਰਵਿੰਦਰ ਨਾਲ ਚੱਲ।
ਚਲੋ ਚਲੋ ਚਲੋ, ਆਪੇ ਹੁਣ ਤਾਂ ਪੁਲਿਸ ਦਾ ਕੰਮ ਹੈ, ਤੂੰ ਆਪਣਾ ਕੋਈ ਕੰਮ ਨਹੀਂ। ਚਿੱਟਾ ਹੈ ਆਪਣੇ ਕੋਲ, ਕੁੜੀ ਲੈ ਕੇ ਗਈ ਹੈ।
ਆਟਾ ਸਬਜ਼ੀ ਆ ਲੈ, ਹੁਣ ਤਾਂ ਮੈਂ ਦੁਕਾਨ ਤੋਂ ਆਈ ਆ ਲੈ, ਇਹ ਕੀ ਗੱਲ ਆ?
ਓਕੇ
ਚਲ ਮੂੰਹ ਤੇ ਮਾਰੀ ਜਾ ਕੇ ਲੱਪੜ ਜਿਹੜੀ ਤੋਂ ਲੱਤਾਂ ਦਾ ਵੀਡੀਓ ਬਣਾਓ ਯਾਰ,
ਓਕੇ ਓਕੇ।
ਵੀਡੀਓ ਬੰਦ। ਕੋਈ ਗੱਲ ਨਹੀਂ, ਚੱਲ ਅਸੀਂ ਬਾਹਰ ਨਾ ਲੈਣਾ ਹੀ ਨਸ਼ਾ।
ਬਈ ਇਹ ਦੋ ਤਿੰਨ ਬੱਚੇ ਫੜੇ ਸੀਗੇ, ਤੁਸੀਂ ਪੁਲਿਸ ਨੂੰ ਫੜਾਏ ਨੇਗੇ ਤੇ ਨਸ਼ੇ ਵਾਲੇ ਦੇ ਘਰੇ ਲੈ ਕੇ ਆਏ ਸੀ, ਕੀ ਕਹੋਗੇ ਬਈ?
ਹਾਂ, ਇਹ ਪੁਲਿਸ ਵਾਲੇ ਆਪਣੇ ਮੁਲਾਜ਼ਮ ਆ ਗਏ ਨਾਲ ਦੀ ਨਾਲ। ਇਹ ਕੁੜੀ ਨੇ ਦੱਸਿਆ ਵੀ ਮੈਂ ਆਹ ਬੁੜੀ ਤੋਂ ਲੈ ਕੇ ਗਈ ਆ। ਹੁਣ ਅੱਗੇ ਆਪ ਹੀ ਕਵਰ ਕਰਾਉਣਗੇ, ਰਿਕਵਰ ਕਰਾਉਣਗੇ, ਇਹਨਾਂ ਦੀ ਜ਼ਿੰਮੇਵਾਰੀ ਆ। ਉਹ ਕੁੜੀ ਨੇ ਨਾਂ ਲੈਤਾ ਵੀ ਸਾਰਿਆਂ ਸਾਹਮਣੇ ਤੋਂ ਲੈ ਕੇ ਗਈ ਆ। ਹੁਣ ਰਿਕਵਰ ਤਾਂ ਹੋਈ ਜਾਊ, 100-200 ਗ੍ਰਾਮ ਸਮਾਨ ਇਹਨਾਂ ਕੋਲੇ ਹੋ ਸਕਦਾ ਹੁਣ ਵੀ।
ਪਰਵਿੰਦਰ ਰੋਜ਼ ਕਹਿੰਦੇ ਸੀ, ਕਹਿੰਦੇ ਵੀ ਪੁਲਿਸ ਨੂੰ ਨਹੀਂ ਦੱਸਦਾ ਪਰਵਿੰਦਰ, ਆਪ ਹੀ ਜਾ ਕੇ ਫੜ ਲੈਂਦਾ, ਅੱਜ ਸਾਹਮਣੇ ਪ੍ਰਤੱਖ ਲੈ ਕੇ ਆਇਆ।
ਅੱਜ ਉਹ ਮਹੱਲਾ ਵਾਸੀਆਂ ਨੇ ਫੜੇ ਆ, ਆਪਾਂ ਇਹਨਾਂ ਦੇ ਹਵਾਲੇ ਕਰਤੇ। ਹੁਣ ਅਗਲੀ ਕਾਰਵਾਈ ਇਹ ਕਰਨਗੇ। ਆਹ ਮਹੱਲੇ 'ਚੋਂ ਦਰ ਰਾਤ ਫੋਨ ਆਉਂਦੇ ਨੇ ਵੀ ਸਾਡੇ ਮਹੱਲਾ ਸਾਰਾ ਫੋਨ ਕਰਦਾ ਮਹੱਲਾ ਇਹ। ਹੁਣ ਇਹ SHO ਸਾਹਿਬ ਨੇ, ਇਹ ਇਹਨਾਂ ਤੋਂ ਪੁੱਛੋ ਵੀ ਇਹ ਹੁਣ ਕੀ ਕਾਰਵਾਈ ਕਰਨਗੇ, ਫੜਨਗੇ ਜੀ ਇਹਨਾਂ ਨੂੰ ਪੱਕਾ।
ਪਰਵਿੰਦਰ ਜਿੱਥੋਂ ਲੈ ਕੇ ਗਏ ਸੀ ਬੱਚੇ ਉੱਥੇ ਹੀ ਲੈ ਕੇ ਆਏ ਨੇ ਹਨਾ?
ਉੱਥੇ ਜਮਾ ਉਹਨੇ ਦੱਸਿਆ ਦਾੜੀ ਵਾਲੀ ਬੁੜੀ। ਬਾਈ ਜੀ, ਇਹ ਬੱਚਿਆਂ ਤੇ ਨਹੀਂ ਆਪਾਂ ਕੋਈ ਪਰਚਾ ਪਾਉਣਾ, ਇਹਨਾਂ ਨੂੰ ਛੱਡਣਾ ਹੈ।
ਡੋਪ ਕਰਾ ਕੇ ਡੋਪ ਦਾ ਇਲਾਜ ਕਰਾਉਣਾ ਇਹਨਾਂ ਦਾ।
ਇਲਾਜ ਕਰਾਵਾਂਗੇ।
ਹਾਂ, ਇਹ ਤੇ
ਪਰਮਿੰਦਰ, ਹੁਣ ਕਿੰਨੇ ਜਿਹੜੇ ਉਹ ਕਰਵਾਏ ਨੇ ਉੱਥੇ?
ਆਹ ਤੁਹਾਡਾ ਡੋਪ ਕਰਾਉਣਗੇ, ਡੋਪ ਕਰਾ ਕੇ ਇਲਾਜ।
ਸਰ, ਇੱਕ ਉਹ ਬੱਚਾ ਨਸ਼ੇ ਮਿਲਿਆ ਸੀਗਾ ਤੇ ਤੁਸੀਂ ਉਸ ਜਗ੍ਹਾ ਤੇ ਰੇਡ ਕੀਤੀ ਹੈ ਜਿੱਥੇ ਉਹਨਾਂ ਨੇ ਦੱਸਿਆ ਸੀਗਾ।
ਕੁੜੀ ਨੂੰ ਨਸ਼ਾ ਦਿੱਤਾ ਸਵੇਰੇ ਸਵੇਰੇ ਜਵਾਕੜੀ ਨੂੰ।
ਜੋ ਉਹਨਾਂ ਨੇ ਕਿਹਾ ਸੀ ਲੇਡੀ ਬਾਰੇ, ਉਹਦੇ ਬਾਰੇ ਅਸੀਂ ਤਸਦੀਕ ਕਰ ਰਹੇ ਹਾਂ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਕਿੰਨੇ ਬੱਚੇ ਸੀਗੇ ਸਰ ਜਿਹੜੇ ਇਹ?
ਜਿਹੜੇ ਉਹਨਾਂ ਨੇ ਪਬਲਿਕ ਨੇ ਉਹ ਤਿੰਨ ਬੱਚੇ ਫੜੇ ਸੀਗੇ, ਠੀਕ ਆ, ਉਹ ਬੱਚੇ ਨੂੰ ਵੀ ਪੁੱਛਗਿੱਛ ਕਰਦੇ ਆ।